ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮੁਕਦਮਾ ਦਰਜ ਹੋਇਆ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 383 ਆਈਪੀਸੀ ਥਾਣਾ ਡਵੀਏ ਨੰਬਰ 7 ਦੇ ਵਿੱਚ 21/2024 ਇਹਦੇ ਵਿੱਚ ਇੱਕ ਜਿਹੜੀ ਮਦਈ ਆ ਲੇਡੀ ਇੰਦਰਜੀਤ कौर ਇਮੀਗ੍ਰੇਸ਼ਨ ਦਾ ਕੰਮ ਕਰਦੀ ਹੈ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਏਰੀਆ ਸਿੱਧੂ ਸਮਰੂਲ ਦਾ ਰਹਿਣ ਵਾਲਾ ਉਹਦਾ ਨਾਮ ਵੀ ਇਹ ਬਾਰ-ਬਾਰ ਮੈਨੂੰ ਜਿਹੜਾ ਕਾਲਾਂ ਕਰਕੇ ਥੈਟ ਕਰ ਰਿਹਾ ਐ, ਐਕਸਪਰਸ਼ਨ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਹਦੇ ਨਾਲ ਮੇਰਾ ਕੋਈ ਲੰਦੇ ਨਹੀਂ ਤਿੰਨੇ ਮੇਰੇ ਘਰ ਦੇ ਵੀ ਵੀ ਜਿਹੜਾ ਧਰਨਾ ਵਗੈਰਾ ਲਵਾ ਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਵੀ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਤੇਰਾ ਜੂਸ ਕੱਢੂਗਾ ਤੇ ਕਾਫੀ ਜੜੀਆਂ ਨੇ ਮਤਲਬ ਦਸੀਆਂ ਤੇ ਕੁਝ ਰਕਮ ਵੀ ਮੈਨੂੰ ਦਿੱਤੀਆਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਇਹ ਜਫਾਕਾ ਸਿੱਧੂ ਇਲੀਸਪਾਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਥਨੌਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਂਡ ਤੇ ਜਿਹੜਾ ਅਸੀਂ ਉਹਦਾ ਰਿਮਾਂਡ ਅਸੂ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਤੋਂ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਰੀ ਰਿਮਾਂਡ ਇਹਨੂੰ ਇੰਟਰਰੋਗਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਤੇ ਮਕਦਮਾ ਦਰਜ ਕੀਤਾ ਇਨੂੰ ਮਾਨਯੋਗ ਕੋਰਟ ਪੇਸ਼ ਕੀਤਾ ਦਾ 2 ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਨੂੰ ਅਸੀਂ ਜੁਡੀਸ਼ੀਅਲ ਭੇਜਦਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਇਹਨੂੰ ਜੁਡੀਸ਼ੀਅਲ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਕ ਪੁੱਛਗਿਛਣ ਦੀ ਸੀ ਉਹ ਕੀਤੀ ਗਈ ਪਰ ਜਿਹੜੇ ਇਸ ਤਰ੍ਹਾਂ ਦੇ ਅਲੀਗੇਸ਼ਨ ਵੀ ਮੈਨੂੰ ਇੰਟਰਵਿਊ ਤੇ ਬਿਲਕੁਲ ਗਲਤ ਹੈ ਬੇਬੁਨਿਆਦ ਹੈ